ਧੰਨਵਾਦ। ਹਾਲੇਲੂਇਆ। ਜੈ ਮਸੀਹ ਦੀ ਸਭਨਾਂ ਨੂੰ ਜੀ। ਇੱਕ ਵਾਰ ਫਿਰ ਤੋਂ ਤੁਹਾਡਾ ਦਾਸ ਤੁਹਾਡੇ ਰੂਬਰੂ peeter cheeda ਜੀ, ਉਹ ਸਾਡੇ ਨਾਲ ਸਾਡੇ ਪੀ ਸੀ ਵਾਈ ਐਫ ਦੇ ਪ੍ਰੈਜ਼ੀਡੈਂਟ ਪ੍ਰਗਟ ਸਿੰਘ ਰਖੀਆ ਔਰ ਸਾਡੇ ਫਤਿਹਜੀਤ ਬੌਂਸਰ ਜੀ। ਅਹ ਆਪਾਂ ਕਿਸੇ ਕੰਮ ਦੇ ਲਈ ਕਪੂਰਥਲਾ ਜਰਾ ਜਾ ਰਹੇ ਹਾਂ ਔਰ ਮੇਰਾ ਲਾਈਵ ਹੋਣ ਦਾ ਮਕਸਦ ਸੀਗਾ ਕਿ ਕਾਫੀ ਮੁੱਦੇ ਜਿਹੜੇ ਨੇ ਇਸ ਵਾਰ ਸਾਡੀ ਕਮਿਊਨਿਟੀ ਦੇ ਭਖੇ ਹੋਏ ਨੇ ਔਰ ਸਭ ਤੋਂ ਅਹ, ਜਿਹੜਾ ਵੱਡਾ ਮੁੱਦਾ ਸੀਗਾ, ਜਿਹੜਾ ਕਾਫੀ ਦਿਨਾਂ ਤੋਂ ਚੱਲ ਰਿਹਾ ਸੀਗਾ, ਉਹ ਸੀ ਸਾਡਾ ਅਹ, gurdaspur ਦੇ ਵਿੱਚ masih chonk ਨੂੰ ਲੈ ਕੇ, ਕਿਉਂਕਿ ਅਸੀਂ ਬਹੁਤ ਵੱਡੀ ਗਿਣਤੀ 'ਚ ਆ ਔਰ ਇਹ ਮੰਗ ਬਹੁਤ ਜੈਨੂਅਨ ਸੀਗੀ। ਸਾਡੀ ਲੀਡਰਸ਼ਿਪ ਨੇ, ਸਾਡੇ gurdaspur ਦੇ ਨੌਜਵਾਨਾਂ ਨੇ ਮਿਲ ਕੇ ਇਸ ਆਵਾਜ਼ ਨੂੰ ਚੁੱਕਿਆ ਔਰ ਮੈਂ ਬਹੁਤ ਖੁਸ਼ ਹਾਂ ਕਿ ਇਹ ਜਿਹੜੀ ਆਵਾਜ਼ masih chonk ਦੀ ਅਸੀਂ ਬੁਲੰਦ ਕੀਤੀ ਏ। ਪਰ ਮੈਂ ਚਾਹੁੰਦਾ ਕਿ ਇਹਦੇ ਵਿੱਚ ਨਾ ਆਪਾਂ ਇੱਕ ਦੂਜੇ ਦੀ ਲੱਤਾਂ ਖਿੱਚੀ ਨਾ ਕਰੀਏ, ਆਪਣੀ ਲੀਡਰਸ਼ਿਪ ਨੂੰ ਨਾ ਚੁੱਕਣ ਵਾਲੇ ਪਾਸੇ ਪਈਏ ਕਿ ਮੈਂ ਅੱਗੇ ਹੋ ਜਾ ਜਾਂ ਮੈਂ ਹੋ ਜਾ। ਇਸੇ ਕਰਕੇ ਅਸੀਂ ਬਹੁਤ ਪਿੱਛੇ ਪੈ ਜਾਂਦੇ ਹਾਂ। ਇਹ ਕੰਮ ਮੰਗ ਬੜੀ ਜੈਨੂਅਨ ਆ ਤੇ ਉਹ ਸਾਡਾ ਸਾਥ ਦੇ ਸਕਦੇ ਨੇ। ਸੋ ਮੈਨੂੰ ਲੱਗਦਾ ਕਿ ਬਹੁਤ ਹੀ ਵੱਡੀ ਗਿਣਤੀ 'ਚ ਕੱਲ੍ਹ ਉੱਥੇ ਸਾਡਾ ਇਕੱਠ ਹੋਣ ਜਾ ਰਿਹਾ ਔਰ ਮੈਂ ਵੀ ਕਾਫੀ ਵੱਡੇ ਕਾਫਲੇ ਦੇ ਨਾਲ ਉਹ ਜਗ੍ਹਾ ਤੇ ਪਹੁੰਚਾਂਗਾ। ਔਰ ਤੁਸੀਂ ਬੜਾ ਹੀ ਟਾਈਮ ਲੈ ਲਿਆ, ਨੈਟਵਰਕ ਦਾ ਬਹੁਤ ਜ਼ਿਆਦਾ ਇਸ਼ੂ ਆ ਜੀ, ਸੋ ਇਸ ਕਰਕੇ ਅਹ, ਵਿੱਚ ਕਾਫੀ ਪ੍ਰੋਬਲਮ ਆ ਰਹੀ ਆ। ਸੋ ਮੈਂ ਆਪਣੇ ਬਾਰੇ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਾਫੀ ਲੰਬੇ ਸਮੇਂ ਬਾਅਦ ਮੈਂ ਐਕਟਿਵ ਹੋਇਆ ਵਾਂ ਔਰ ਉਹਦੇ ਵਿੱਚ ਕਾਫੀ ਮੇਰੀ ਪਰਸਨਲੀ ਮਜਬੂਰੀਆਂ ਸਨ ਕਾਫੀ, ਔਰ ਬਹੁਤ ਜ਼ਿਆਦਾ ਮੈਂ ਤੁਹਾਨੂੰ ਦੱਸਿਆ ਕਿ ਮੇਰਾ ਕੰਮ ਜੋ ਸੀਗਾ ਲਾਸ ਦੇ ਵਿੱਚ ਸੀਗਾ, ਪਰ ਤੁਹਾਡੀਆਂ ਦੁਆਵਾਂ ਦੇ ਨਾਲ ਆਪਾਂ ਇੱਕ ਵਾਰ ਫੇਰ ਤੋਂ ਪੈਰਾਂ ਤੇ ਆ ਔਰ ਹਮੇਸ਼ਾ ਪ੍ਰਭੂ ਯਿਸੂ ਮਸੀਹ ਜੀ ਤੇ ਵਿਸ਼ਵਾਸ ਰੱਖ ਕੇ ਉਹਨਾਂ ਦੇ ਜੋ ਵੀ ਵਚਨ ਦੇ ਮੁਤਾਬਕ ਆ ਆਪਣੀ ਜ਼ਿੰਦਗੀ ਨੂੰ ਜੀਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਸੋ ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ, ਕੱਲ੍ਹ ਦੇ ਧਰਨੇ ਦੇ ਲਈ gurdaspur ਸਾਰੇ ਹੁੰਮ ਹੁਮਾ ਕੇ ਪਹੁੰਚੋ ਔਰ ਉਹਦੇ ਨਾਲ ਹੀ ਪੰਦਰਾਂ ਤਰੀਕ ਨੂੰ ਸਾਡਾ ਫੇਰ ਧਰਨਾ ਵਾ ਜਿਹੜਾ ਮੈਂ ਤੁਹਾਨੂੰ ਦੱਸਿਆ Baring ਕਾਲਜ ਵਾਲਾ, ਦੇਖੋ ਉੱਥੇ ਅਸੀਂ ਟਾਈਮ ਜਿਹੜਾ ਦਿੱਤਾ ਸੀਗਾ ਇਹਨਾਂ ਨੂੰ ਕਿ ਜੇ ਟੇਬਲ ਟਾਕ ਕਰਨੀ ਚਾਹੋ ਤਾਂ ਤੁਸੀਂ ਕਰ ਸਕਦੇ ਹੋ, ਪਰ ਮੈਨੂੰ ਲੱਗਦਾ ਕਿ ਸਾਡੀ ਜਿਹੜੀ ਤਾਲਮੇਲ ਕਮੇਟੀ ਬਣੀ ਆ, ਕਿਸੇ ਵੀ ਮੈਂਬਰ ਨੂੰ ਇਹਨਾਂ ਦਾ ਟੇਬਲ ਟਾਕ ਕਰਨ ਦੇ ਲਈ ਕੋਈ ਮੈਸੇਜ ਨਹੀਂ ਆਇਆ। ਤੇ ਸੋ ਕੋਈ ਨਹੀਂ, ਫਿਰ ਆਪਾਂ ਜੇ ਘਿਓ ਸਿਆਣੇ ਕਹਿੰਦੇ ਸਿੱਧੀ ਉਂਗਲੀ ਨਾਲ ਨਿਕਲੇ ਤੇ ਉਂਗਲੀ ਟੇਢੀ ਕਰ ਲਈਦੀ ਆ, ਤੇ ਫਿਰ ਪੰਦਰਾਂ ਨੂੰ ਟੇਢੀ ਉਂਗਲੀ ਦੇ ਨਾਲ ਹੀ ਇਹਨਾਂ ਨੂੰ ਸੁਧਾਰ ਲਾਂਗੇ ਆਪਾਂ। ਸੋ ਸਾਰੇ ਸਾਡਾ ਸਹਿਯੋਗ ਦਿਓ ਤੇ ਕੱਲ ਵੀ ਜਿਹੜਾ masih chonk ਬਣਨ ਜਾ ਰਿਹਾ, ਉੱਥੇ ਸਾਰੇ ਸਾਡੇ ਭਰਾ ਉੱਥੇ ਜ਼ਰੂਰ ਪਹੁੰਚੋ। ਬਹੁਤ ਜੈਨੂਅਨ ਮੰਗ ਆ। ਮੈਂ ਫੇਰ ਇੱਕ ਵਾਰ ਬੇਨਤੀ ਕਰਦਾ, ਕੋਈ ਵੀ ਲੀਡਰ ਉੱਥੇ ਪਿਛਲੀ ਵਾਰ ਵਾਂਗੂ ਨਾ ਕਰੇ ਕਿ ਆਪਣੇ ਵੱਖਰੇ ਵੱਖਰੇ ਮੈਮੋਰੰਡਮ ਲੈ ਕੇ ਦੇਣ ਦੀ ਗੱਲ ਕਰੇ। ਇੱਕ ਜੁੱਟ ਇੱਕ ਆਵਾਜ਼ ਹੋ ਕੇ ਆਪਾਂ ਗੱਲ ਕਰਨੀ ਆ ਔਰ ਸਾਰੇ ਹੀ ਆ ਉੱਥੇ ਪਹੁੰਚ ਕੇ ਕੱਲ ਦੇ ਉਸ Protest ਨੂੰ ਆਪਾਂ ਸਫਲ ਕਰੀਏ। ਔਰ ਇਸੇ ਤਰ੍ਹਾਂ ਗਾਂਹ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ, ਕੋਈ ਵੀ ਲੀਡਰ ਆਪਣੀ ਆਵਾਜ਼ ਨੂੰ ਬੁਲੰਦ ਕਰਦਾ ਤੇ ਉਹਦੇ ਨਾਲ ਆ ਕੇ ਖੜ ਜਾਓ। ਆਪਾਂ ਇਹ ਨਾ ਸੋਚੀਏ ਕਿ ਇਹ ਲੀਡਰ ਇਦਾਂ ਜਾਂ ਉਦਾਂ, ਉਹਦੀਆਂ ਕਮੀਆਂ ਵੱਲ ਨਾ ਜਾਈਏ। ਬਸ ਅਸੀਂ ਇਹ ਵੇਖੀਏ ਕਿ ਜੇ ਉਹ ਲੀਡਰ ਦੇ ਅੰਦਰ ਆਪਣੀ ਕੌਮ ਦੇ ਪ੍ਰਤੀ ਜਜ਼ਬਾ ਏ, ਉਹਨੇ ਆਪਣੀ ਕੌਮ ਦੇ ਲਈ ਆਵਾਜ਼ ਦਿੱਤੀ ਏ, ਤੇ ਫਿਰ ਉਹਦੇ ਨਾਲ ਖੜ ਜਾਓ, ਹਨਾ। ਅਸੀਂ ਸਾਡੀ ਕਮਿਊਨਿਟੀ ਅੱਜ ਬਹੁਤ ਪਿੱਛੇ ਜਾ ਚੁੱਕੀ ਆ। ਤੁਸੀਂ ਜੇ ਵੇਖੋ ਨਾ, ਸਮਾਜਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਅਸੀਂ ਬਹੁਤ ਪਿੱਛੇ ਚਲੇ ਗਏ ਆ। ਪਰ ਕੋਈ ਗੱਲ ਨਹੀਂ ਆ, ਸਮਾਂ ਸਦਾ ਇੱਕ ਨਹੀਂ ਰਹਿੰਦਾ। ਅਸੀਂ ਸਾਰੇ ਜੇ ਇੱਕ ਸੋਚ ਹੋ ਗਏ, ਇੱਕ ਮਤ ਹੋ ਗਏ, ਤੇ ਮੈਨੂੰ ਲੱਗਦਾ ਕਿ ਸਾਰੀਆਂ ਸਾਡੀਆਂ ਮੰਗਾਂ ਜਿਹੜੀਆਂ ਨੇ ਕਿਸੇ ਵੀ ਤਰ੍ਹਾਂ ਦੀਆਂ ਨੇ, ਅਸੀਂ ਮਨਾਉਣ ਦੇ ਲਈ ਜਦੋਂ ਇਕਜੁੱਟ ਹੋਵਾਂਗੇ ਤੇ ਉਹ ਮੰਨੀਆਂ ਜਾਣਗੀਆਂ। ਸੋ ਮੈਂ ਜ਼ਿਆਦਾ ਨਾ ਬੋਲਦਾ ਹੋਇਆ ਇਹੋ ਹੀ ਤੁਹਾਡੇ ਅੱਗੇ ਬੇਨਤੀ ਕਰਨੀ ਆ ਸਾਰੀ ਲੀਡਰਸ਼ਿਪ ਨੂੰ ਕਿ ਕੱਲ ਅਸੀਂ ਉੱਥੇ ਪਹੁੰਚੀਏ ਔਰ ਉਸ ਤੋਂ ਬਾਅਦ ਨਾਲ ਹੀ ਪੰਦਰਾਂ ਤਰੀਕ ਨੂੰ Baring ਕਾਲਜ ਵਾਲਾ ਵੀ ਜਿਹੜਾ ਮਸਲਾ ਵਾ, ਉਹ ਵੀ ਆਪਣੇ ਬੱਚਿਆਂ ਦਾ ਅਸੀਂ ਭਵਿੱਖ ਜਿਹੜਾ ਬਚਾਉਣਾ ਏ। ਉੱਥੇ ਆਰਐਸਐਸ ਦੇ ਹੱਥੋਂ ਜਿਹੜੀ ਕਮਾਂਡ ਆਰਐਸਐਸ ਉੱਥੇ ਚਲਾ ਰਹੀ ਆ Baring ਕਾਲਜ ਨੂੰ, ਉਹ ਅਸੀਂ ਖਤਮ ਕਰਕੇ ਆਪਣੇ ਭਾਈਚਾਰੇ ਦੇ ਅਦਾਰੇ ਨੂੰ ਆਪਣੇ ਭਾਈਚਾਰੇ ਦੇ ਹੱਥਾਂ ਵਿੱਚ ਹੀ ਦੇਣਾ। ਸਭਨਾਂ ਨੂੰ ਜੈ masih ਦੀ।